ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਸਬ ਡਿਵੀਜ਼ਨ ਨੰਗਲ ਦੇ ਅਧੀਨ ਆਉਂਦੇ ਪਿੰਡ ਪੰਗਲਾ ਦੀ ਇੱਕ ਗਰਭਵਤੀ ਔਰਤ ਦਾ ਇਲਾਜ ਅਤੇ delivery case ਸਿਵਲ ਹਸਪਤਾਲ ਨੰਗਲ ਵਿਖੇ ਹੋਇਆ, ਜਿੱਥੇ ਡਿਲੀਵਰੀ ਆਪਰੇਸ਼ਨ ਤੋਂ ਬਾਅਦ ਹਾਲਾਤ ਠੀਕ ਨਾ ਹੋਣ ਕਰਕੇ Chandigarh pgi ਰੈਫਰ ਕੀਤਾ ਗਿਆ, ਜਿੱਥੇ ਔਰਤ ਦੀ ਮੌਤ ਹੋ ਗਈ। ਪਰਿਵਾਰ ਨੇ doctor ਤੇ ਕਥਿਤ ਦੋਸ਼ ਲਗਾਉਂਦਿਆਂ ਹੋਇਆਂ ਕਿਹਾ ਕਿ ਇਹ ਅਣਗਹਿਲੀ ਦੇ ਚੱਲਦਿਆਂ ਹੋਇਆ ਹੈ ਅਤੇ doctor ਦੇ ਖਿਲਾਫ ਬਣਦੀ ਸਖਤ ਕਾਨੂੰਨੀ ਕਾਰਵਾਈ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ, ਦੱਸੋ ਮਾਮਲਾ।
ਸਰ, ਮਾਮਲਾ ਸਾਡਾ ਸਿਵਲ ਹਸਪਤਾਲ ਨੰਗਲ ਤੋਂ ਆ। ਸਾਡੀ ਬਹੂ ਉੱਥੇ ਪਿਛਲੇ 3 ਦਿਨ ਤੋਂ ਐਡਮਿਟ ਸੀਗੀ। ਉੱਥੇ ਮੈਡਮ ਨੇ ਉਹਦਾ ਸਰਜੀਰੀਅਨ ਡਿਲੀਵਰੀ ਕੀਤੀ ਹੈ ਤੇ ਉਹਨਾਂ ਨੇ ਆਪਰੇਸ਼ਨ ਗਲਤ ਕਰਤਾ ਤੇ ਸਾਨੂੰ ਬਾਅਦ ਵਿੱਚ ਪੀਜੀ ਰੈਫਰ ਕਰਤਾ ਜੀ। ਉਹਨਾਂ ਨੇ ਕਿਹਾ ਕਿ ਪੀਜੀ ਉਹਦੇ ਕੋਈ ਨੌਨ ਹੈਗੇ ਆ, ਤੁਸੀਂ ਉੱਥੇ ਚੱਲ ਜਾਓ, ਉਹਨਾਂ ਨੂੰ WhatsApp detail ਦੇ ਦਿੱਤੀ ਹੈ, ਤੁਹਾਡੀ ਪੂਰੀ ਹੈਲਪ ਹੋਊਗੀ। ਜਦ ਕਿ ਅਸੀਂ ਮੈਡਮ ਨੂੰ ਪੁੱਛਿਆ ਕਿ ਜੇ ਕੋਈ ਜ਼ਿਆਦਾ ਤੁਹਾਨੂੰ ਦਿੱਕਤ ਲੱਗਦੀ ਹੈ, ਅਸੀਂ ਪ੍ਰਾਈਵੇਟ hospital ਲੈ ਜਾਈਏ। ਉਹਨਾਂ ਨੇ ਸਾਨੂੰ ਮਨਾ ਕਰਤਾ, ਕਹਿੰਦੇ ਕੋਈ ਦਿੱਕਤ ਨਹੀਂ, ਸਿਰਫ ਤੁਸੀਂ ਚੈੱਕ ਕਰਾਉਣ ਜਾਣਾ ਤੇ ਚੈੱਕ ਕਰਾ ਕੇ ਵਾਪਸ ਆ ਜਾਇਓ, ਵੀ ਐਡੀ ਕੋਈ ਬੜੀ ਪਰੇਸ਼ਾਨੀ ਨਹੀਂ ਹੈ। ਉੱਥੇ ਜਾਣ ਦੇ ਅੱਧੇ ਘੰਟੇ ਜੇ ਘੰਟੇ ਦੇ ਅੰਦਰ ਡੈਥ ਹੋ ਗਈ ਜੀ, ਜਦ ਕਿ ਉਹਨਾਂ ਨੂੰ ਉਹਦਾ ਪੇਟ ਫੁੱਲ ਗਿਆ ਜੀ ਤੇ ਉਹਨਾਂ ਨੂੰ ਮੂੰਹ ਤੇ ਬਲੱਡ ਆ ਗਿਆ ਜੀ ਬਾਹਰ।
ਕੀ ਬੋਲਿਆ doctor ਨੇ ਉੱਥੇ?
ਡਾਕਟਰਾਂ ਨੇ ਉੱਥੇ ਪੀਜੀ ਇਹੀ ਗੱਲ ਕਹੀ ਜੀ ਵੀ ਇਹ ਤਾਂ ਆਪਰੇਸ਼ਨ ਹੀ ਗਲਤ, ਅੰਦਰ ਮਤਲਬ ਕੁਛ ਨਾੜ ਨੂੜ ਕੱਟ ਗਈ, ਵੀ ਮਤਲਬ ਅੰਦਰ ਸਾਰਾ ਇਨਫੈਕਸ਼ਨ ਫੈਲ ਚੁੱਕਿਆ, ਤੇ ਤੁਸੀਂ ਲੇਟ ਹੋ ਗਏ, ਤੇ ਉਹਦੀ ਡੈਥ ਹੋ ਗਈ ਜੀ ਉੱਥੇ।
ਗਲਤ ਹੋਇਆ ਵੀ ਆਪਰੇਸ਼ਨ।
ਅਸੀਂ ਉਸ ਤੋਂ ਬਾਅਦ ਅਸੀਂ ਫਿਰ ਕੱਲ੍ਹ ਸਿਵਲ ਹਸਪਤਾਲ ਆਏ ਜੀ, ਕੱਲ੍ਹ ਪ੍ਰਦਰਸ਼ਨ ਕੀਤਾ ਜੀ। ਫਿਰ ਆਪਣਾ ਪ੍ਰਸ਼ਾਸਨ ਆਇਆ ਜੀ, ਸਾਨੂੰ ਆਸ਼ਵਾਸਨ ਦਿੱਤਾ ਗਿਆ ਵੀ ਤੁਸੀਂ ਇੱਕ ਵਾਰੀ ਪੋਸਟਮਾਰਟਮ ਕਰਾਓ ਤੇ ਬਣਦੀ ਕਾਰਵਾਈ ਕਰਾਂਗੇ, ਤੇ ਹਾਲੇ ਤੱਕ ਉਹ ਮੈਡਮ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਜੀ। ਸਾਡੀ ਇਹੀ ਮੰਗ ਹੈ ਜੀ, ਅਸੀਂ ਜਦ ਤੱਕ ਸੰਸਕਾਰ ਨਹੀਂ ਕਰਾਂਗੇ, ਜਦ ਤੱਕ ਮੈਡਮ ਦੇ ਖਿਲਾਫ ਪਰਚਾ ਦਰਜ ਨਹੀਂ ਹੁੰਦਾ।
ਪਰਚਾ ਨਹੀਂ ਹੋਊਗਾ, ਡੈੱਡ ਬੋਡੀ ਚੁੱਕਣੀ ਤਾਂ ਹੀ ਹੈ ਜੀ।
ਪ੍ਰਸ਼ਾਸਨ ਨੇ ਕੀ ਬੋਲਿਆ ਸੀ ਤੁਹਾਨੂੰ?
ਉਹ ਕਹਿੰਦੇ ਵੀ ਪੋਸਟਮਾਰਟਮ ਤੋਂ ਜਦ ਰਿਪੋਰਟ ਆਊਗੀ, ਉਹ ਰਿਪੋਰਟ 15 ਦਿਨ ਬਾਅਦ ਆਉਂਦੀ, ਮਹੀਨੇ ਬਾਅਦ ਆਉਂਦੀ ਜਾਂ ਡੇਢ ਮਹੀਨੇ ਬਾਅਦ ਆਉਂਦੀ, ਉਸ ਤੋਂ ਬਾਅਦ ਕਰਾਂਗੇ। ਪਰ ਸਾਡੀ ਇਹੀ ਮੰਗ ਹੈ ਕਿ ਉਹ ਅੱਜ ਦੀ ਅੱਜ ਉਹ ਪਰਚਾ ਦਰਜ ਕੀਤਾ ਜਾਵੇ ਮੈਡਮ ਖਿਲਾਫ, ਨਹੀਂ ਤਾਂ ਅਸੀਂ ਨਹੀਂ ਅਸੀਂ ਕਾਨੂੰਨ ਆਪਣੇ ਹੱਥ 'ਚ ਨਹੀਂ ਲੈਣਾ ਚਾਹੁੰਦੇ, ਤਾਂ ਕਿ ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ।
ਡੈੱਡ ਬੋਡੀ ਵੀ ਨਹੀਂ ਆਪਾਂ
ਸਾਡੀ ਇਹੀ ਮੰਗ ਹੈ ਜੀ। ਨਹੀਂ ਅਸੀਂ ਆਪਣੇ ਪੰਜ ਚਾਰ ਪਿੰਡ ਇਕੱਠੇ ਹੋ ਕੇ ਅਸੀਂ ਹਾਈਵੇ ਬਲੌਕ ਕਰਾਂਗੇ ਅੱਜ, ਡੈੱਡ ਬੋਡੀ ਉੱਥੇ ਰੱਖਾਂਗੇ, ਜਦ ਤੱਕ ਸੰਸਕਾਰ ਨਹੀਂ ਕਰਾਂਗੇ, ਜਦ ਤੱਕ ਮੈਡਮ ਨੂੰ ਅਰੈਸਟ ਨਹੀਂ ਪਾਉਂਦੇ।
ਅਰੈਸਟ ਨਹੀਂ ਕੀਤੀ ਮੈਡਮ ਜਦ ਤੱਕ ਉਹਦਾ ਫਿਰ ਕਰਮ ਦੇਖੋ ਗਲਤ ਹੋਇਆ ਜੀ।
ਹਾਂਜੀ,
ਮੈਡਮ ਨੇ ਜੋ ਵੀ ਆਪਰੇਸ਼ਨ ਕੀਤਾ ਗਲਤ ਕੀਤਾ। ਬੱਚਾ ਸਾਡੇ ਕੋਲ ਹੈ ਪਰ ਮਾਂ ਸਾਡੇ ਕੋਲ ਨਹੀਂ ਨਾ ਹੈਗੀ ਜੀ। ਜੋ ਆਪਰੇਸ਼ਨ ਗਲਤ ਕੀਤਾ, ਬਲੱਡ ਮੂੰਹ ਰਸ ਤੋਂ ਬਲੱਡ ਆਉਣਾ ਨਹੀਂ ਚਾਹੀਦਾ, ਪੇਟ ਫੁੱਲ ਗਿਆ। ਹੁਣ ਕੋਈ ਕਾਰਵਾਈ ਨਹੀਂ ਮੈਡਮ ਸਾਡੇ ਕੋਲ ਕੱਲ੍ਹ ਦੀ ਨਹੀਂ ਪੁੱਜੀ ਵੀ ਸਾਨੂੰ ਕਹਿ ਸਕਦੀ ਵੀ ਸਾਡੇ ਕੋਲ ਗਲਤੀ ਹੋਈ ਕੋਈ ਹੋ ਗਈ। ਮੈਡਮ ਨਹੀਂ ਸਾਡੇ ਕੋਲ ਪੁੱਜੀ, ਨਹੀਂ ਆਈ। ਨੰਗਲ ਆਟੋ ਯੂਨੀਅਨ ਦੇ ਵਿਜੇ ਪ੍ਰਧਾਨ ਹੈ ਜੀ ਮੈਂ ਨੰਗਲ ਆਟੋ ਯੂਨੀਅਨ ਦਾ। ਅਸੀਂ ਨਹੀਂ ਤਾਂ ਫਿਰ ਆਪਾਂ ਡੈੱਡ ਬੋਡੀ ਤਾਂ ਹੀ ਦੇਵਾਂਗੇ, ਚੱਕਾਂਗੇ,
ਪ੍ਰਸ਼ਾਸਨ ਕਹਿ ਰਿਹਾ ਕਿ ਕਾਰਵਾਈ ਕਰਾਂਗੇ।
ਕਰਾਂਗੇ ਜੇ ਕਹਿੰਦੇ ਤਾਂ ਕਰਾਂਗੇ, ਜਦ ਤੱਕ ਰਿਪੋਰਟ ਆਊਗੀ।
ਕਹਿ ਰਹੇ ਜੀ ਰਿਪੋਰਟ ਆਉਣ ਤੋਂ ਬਾਅਦ।
2 ਮਹੀਨੇ ਬਾਅਦ ਰਿਪੋਰਟ ਆਉਂਦੀ ਹੈ, 15 ਦਿਨ ਬਾਅਦ ਰਿਪੋਰਟ ਆਉਂਦੀ, ਅਸੀਂ ਕਾਰਵਾਈ ਤਾਂ ਕਰੂੰਗੇ। ਪਰ ਨਹੀਂ, ਸਾਨੂੰ ਇਹ ਚੀਜ਼ ਨਹੀਂ ਚਾਹੀਦੀ, ਸਾਨੂੰ ਤਾਂ ਅਰੈਸਟ ਚਾਹੀਦੀ ਮੈਡਮ ਦੇ, ਪਰਚਾ ਦਰਜ ਹੋਣਾ ਚਾਹੀਦਾ ਉਸ ਮੈਡਮ ਪਰ ਜੋ ਮੈਡਮ ਨੇ ਗਲਤ ਕੰਮ ਕੀਤਾ ਹੈ। ਆਪਾਂ ਇਹੀ ਮੰਗ ਕਰਦੇ ਆ, ਹੋਰ ਸਾਡੇ ਕੋਲ ਬਾਅਦ ਬੱਚਾ ਸਾਡਾ ਚਲੇ ਗਿਆ ਜੀ।
ਉਹ ਦੇਣੀ ਨਹੀਂ ਹੈਗੀ ਜਦ ਤੱਕ।
ਅਸੀਂ ਡੈੱਡ ਬੋਡੀ ਉੱਥੇ ਰੱਖਣੀ ਆਏ, ਆਪਣੇ ਪਿੰਡ ਇਕੱਠੇ ਕਰਾਂਗੇ ਆਪਾਂ ਸਾਰੇ।
ਸਰ, ਅਸੀਂ ਨਹੀਂ ਚਾਹੁੰਦੇ ਕਿ ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਹੋਵੇ।
ਕਿਸੇ ਨਾਲ ਵੀ ਉਹਦਾ ਧੱਕਾ ਹੋ ਸਕੇ, ਕਿਉਂਕਿ ਇਹ ਹਾਲਤਾਂ ਹੋ ਰਹੀਆਂ ਇਸ ਵੇਲੇ।
ਇਹਨਾਂ ਡਾਕਟਰਾਂ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਹੈ ਜੀ, ਆਪਣੀ ਮਨਮਰਜ਼ੀਆਂ ਕਰ ਰਹੇ।
ਇਹਦਾ ਜੀ ਆਪਾਂ ਨੂੰ ਕੱਲ੍ਹ ਟੈਲੀਫੋਨ ਆਇਆ ਸੀਗਾ ਵੀ ਕੋਈ ਰੇਖਾ ਨੇ, ਵਾਈਫ ਆਫ ਜਸਵੀਰ ਸਿੰਘ, ਪਿੰਡ ਭੰਗਲਾ, ਇਹਨਾਂ ਦੀ ਡਿਲੀਵਰੀ ਸੀਗੀ, ਪਹਿਲਾ ਬੱਚਾ ਸੀਗਾ ਤੇ ਉਹ ਡਿਲੀਵਰੀ ਹੋਈ ਹੈ CH Nangal, caesarean. ਬੜਾ ਵਧੀਆ ਹੋਇਆ ਸਜੇਰੀਅਨ, ਬੱਚਾ ਪੈਦਾ ਹੋਇਆ ਇਹਨਾਂ ਦੇ। ਮੁੜ ਕੇ ਕੋਈ ਥੋੜ੍ਹਾ ਜਿਹਾ ਮੈਡੀਕਲੀ ਇਹਨਾਂ ਨੂੰ ਕੋਈ ਤੰਗੀ ਤੁਲਸੀ ਆਈ, ਫਿਰ hospital ਨੇ ਇਹਨਾਂ ਨੂੰ PGI refer ਕਰਤਾ। ਪਰਿਵਾਰ PGI ਲੈ ਗਿਆ ਤੇ ਉੱਥੇ ਜਾ ਕੇ ਪਤਾ ਨਹੀਂ ਇਹ ਹੁਣ ਮੈਡੀਕਲੀ ਕੀ ਇਹਨਾਂ ਨੂੰ ਕੋਈ ਅੜਚਣ ਆਈ ਹੈ, ਉੱਥੇ ਐਕਸਪਾਇਰ ਹੋ ਗਏ। ਬਹੁਤ ਮੰਦਭਾਗੀ ਘਟਨਾ ਇਹਨਾਂ ਦੀ ਮੌਤ ਵਾਲੀ। ਇਸ ਤੋਂ ਬਾਅਦ ਇਹਨਾਂ ਦੇ ਹਸਬੈਂਡ ਦੀ ਆਪਾਂ ਸਟੇਟਮੈਂਟ ਰਿਕਾਰਡ ਕੀਤੀ ਹੈ, ਜੋ ਇਹਨਾਂ ਨੂੰ ਸ਼ੰਕਾ ਸੀ ਵੀ ਇਹਦੇ ਵਿੱਚ ਮੈਡੀਕਲ ਤੌਰ ਤੇ ਵੀ ਕੋਈ ਅਣਗਹਿਲੀ ਰਹੀ ਹੈ doctor ਸਾਹਿਬ ਦੀ। doctor ਹੈਗੇ ਨੇ, ਲੇਡੀ doctor ਨੇ ਵਸ਼ਿਸ਼ਟ, ਉਹ ਬਿਆਨ ਲੈ ਲਿਆ ਔਰ ਆਪਾਂ ਐਪਲੀਕੇਸ਼ਨ ਦੇ ਕੇ ਬੋਰਡ ਤੋਂ, 4 ਡਾਕਟਰਾਂ ਦੇ ਬੋਰਡ ਤੋਂ ਪੋਸਟਮਾਰਟਮ ਕਰਵਾ ਲਿਆ। ਬਾਡੀ ਜਿਹੜੀ ਹੈ ਵਾਰਸਾਂ ਦੇ ਹਵਾਲੇ ਕਰਤੀ ਹੈ। ਅੱਗੇ ਜੋ ਵੀ ਕਾਨੂੰਨੀ ਪ੍ਰਕਿਰਿਆ ਹੈਗੀ ਆ, ਮਾਨਯੋਗ ਸੁਪਰੀਮ ਕੋਰਟ ਦੇ ਅਨੁਸਾਰ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਹੈ, ਉਹ ਇਹਦੀ ਪੋਸਟਮਾਰਟਮ ਰਿਪੋਰਟ ਦੇ ਆਧਾਰ ਤੇ ਆਪਾਂ ਰਿਪੋਰਟ ਬਣਾ ਕੇ ਭੇਜਾਂਗੇ। ਵਿਸਰਾ ਨਿਕਾਲ ਲਿਆ, ਪਟਿਆਲਾ ਭੇਜਿਆ ਜਾਏਗਾ ਅੱਜ ਹੀ। ਤੇ ਜੋ ਵੀ ਬਣਦੀ ਕਾਰਵਾਈ ਹੈ ਪੋਸਟਮਾਰਟਮ ਤੋਂ ਬਾਅਦ ਜੋ ਕਮੇਟੀ ਬਣੇਗੀ, ਜੋ ਸਾਹਮਣੇ ਆਏਗਾ, ਉਸ ਹਿਸਾਬ ਨਾਲ ਕੀਤੀ ਜਾਏਗੀ।
ਜੀ ਸਰ, ਜਿਵੇਂ ਥੋੜ੍ਹੀ ਦੇਰ ਪਹਿਲਾਂ ਪਰਿਵਾਰ ਵਾਲੇ ਕਹਿ ਰਹੇ ਸੀਗੇ ਕਿ ਮਾਮਲਾ ਦਰਜ ਕੀਤਾ ਜਾਵੇ, doctor ਨੂੰ ਅਰੈਸਟ ਕੀਤਾ ਜਾਵੇ, ਉਹ ਕਿੱਥੇ ਤੱਕ ਹੋ ਰਿਹਾ ਜੀ?
ਬਿਲਕੁਲ ਜੀ, ਇਹ ਹੁਣ ਜਿਹੜੇ ਮਾਹਰ doctor ਨੇ ਉਹ ਦੱਸਣਗੇ ਵੀ ਇਹਦੇ ਵਿੱਚ ਕੀ ਅਣਗਹਿਲੀ ਆ, ਕਿਸੇ ਦਾ ਕੋਈ ਕਸੂਰ, ਅਣਗਹਿਲੀ ਪਾਈ ਜਾਂਦੀ ਕਿ ਨਹੀਂ। ਇਸ ਕੰਮ ਲਈ ਆਪਾਂ ਪੋਸਟਮਾਰਟਮ ਕਰਵਾਇਆ, ਉਹ doctor ਸਾਹਿਬ ਦੱਸਣਗੇ, ਜਿਹੜੀ ਸਿਵਲ ਸਰਜਨ ਸਾਹਿਬ ਜਿਹੜੀ ਕਮੇਟੀ ਬਣੇਗੀ, ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ।
ਪਰਿਵਾਰ ਸੈਟੀਸਫਾਈ ਹੈ ਜੀ ਤੁਹਾਡੇ ਕਾਨੂੰਨੀ ਕਾਰਵਾਈ ਦੇ ਮੁਤਾਬਕ?
ਬਿਲਕੁਲ ਜੀ, ਕਾਨੂੰਨ ਅਨੁਸਾਰ ਆਪਾਂ ਉਹਨਾਂ ਦੇ ਨਾਲ ਆ, ਸਮਾਜਿਕ ਤੌਰ ਤੇ ਵੀ ਨਾਲ ਆ। ਜੋ ਵੀ ਕਾਰਵਾਈ ਬਣਦੀ 100% ਕੀਤੀ ਜਾਏਗੀ ਡਾਕਟਰਾਂ ਦੀ ਰਾਏ ਲੈ ਕੇ।